Punjab ਵਾਸਤੇ, ਆਪਣੇ ਪੰਥ ਵਾਸਤੇ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ, ਆਪਣੀਆਂ ਸੰਪਰਦਾਵਾਂ ਵਾਸਤੇ ਹਰ ਸਿੱਖ ਦਾ ਫਰਜ਼ ਹੈ, ਕਿਉਂਕਿ ਸਵਾ ਲੱਖ ਹੈ, ਸਵਾ ਲੱਖ ਪ੍ਰਗਟ ਹੋ ਗਏ। ਆਵਾਜ਼ ਚੱਕੋ ਆਪਣੇ ਆਪਣੇ ਸੋਸ਼ਲ ਤੋਂ, ਆਪਣੀ ਆਪਣੀ ਆਈਡੀਆਂ ਤੋਂ, ਤਾਂ ਜਾ ਕੇ ਇਹਨਾਂ ਨੂੰ ਨੱਥ ਪੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਹੜੇ ਮਹਾਂਪੁਰਖ ਸਾਰੇ ਅਸਥਾਨ ਤੇ, ਵੱਡੇ ਅਸਥਾਨ ਤੇ Jagraon ਇਕੱਤਰ ਹੋਏ ਤੇ ਜਿਹੜਾ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੇ ਜਿੱਥੇ ਸਾਰੇ ਸੰਤ ਮਹਾਂਪੁਰਖ, ਸੰਤ ਬਾਬਾ ਕਾਲਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ ਤੇ ਸੰਤ ਬਾਬਾ ਜੋਰਾ ਸਿੰਘ ਜੀ ਬਦਨੀ ਵਾਲੇ ਮਹਾਂਪੁਰਖ, ਸਮਾਧ ਭਾਈਕੇ ਵਾਲੇ ਮਹਾਂਪੁਰਖ, ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ, ਸਾਰੇ ਹੀ ਮਹਾਂਪੁਰਖ ਜਿਹੜੇ ਨਾਨਕਸਰ ਦੇ ਨਾਲ ਸੰਬੰਧ ਰੱਖਦੇ ਨੇ, ਸਾਰੇ Punjab ਨਹੀਂ, ਪੂਰੇ ਆਪਣੇ ਬਾਹਰੋਂ ਵੀ ਆਏ ਨੇ, ਜਿਹੜੇ ਆਪਣੇ ਦਿੱਲੀ ਤੇ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ ਤੇ ਵਿਦੇਸ਼ ਤੋਂ ਵੀ ਬਾਬਾ ਬਲਵਿੰਦਰ ਸਿੰਘ ਜੀ ਕੁਰਾਲੀ ਵਾਲੇ ਉੱਥੋਂ ਆਏ ਨੇ, ਅਮਰੀਕਾ ਤੋਂ, ਕੈਲੀਫੋਰਨੀਆ ਤੋਂ ਆਏ ਨੇ ਗੁਰਪ੍ਰੀਤ ਸਿੰਘ ਜੀ। ਸਾਰਿਆਂ ਦੀ ਜਿਹੜੇ ਨਿੰਦਕ ਲੋਕ ਨੇ, ਜਿਨ੍ਹਾਂ ਨੇ ਨੈੱਟ ਦੇ ਉੱਪਰ ਗਲਤ ਪ੍ਰਚਾਰ ਕੀਤਾ ਤੇ ਸੰਸਥਾ ਨੂੰ ਜਿਹੜਾ ਬਦਨਾਮ ਕਰਨ ਦੀ ਜਿਹੜੀ ਆ ਕੋਝੀ ਚਾਲ ਚਲਾਈ, ਤੇ ਉਹਨਾਂ ਨੂੰ ਜਿਹੜਾ Punjab ਸਰਕਾਰ ਤੇ Punjab ਪੁਲਿਸ ਜਿਹੜਾ ਉਹ ਅੱਜ ਜਿਹੜੇ ਪਰਚਾ ਨਾ ਦਰਜ ਕੀਤਾ ਗਿਆ, ਸਾਰੀਆਂ ਗੁਰਸਿੱਖ ਸੰਗਤਾਂ ਦੀ ਮੰਗ ਹੈ ਜਿਨ੍ਹਾਂ ਨੇ ਨੈੱਟ ਤੇ ਇਸ ਮਹਾਨ ਸੰਸਥਾ ਨੂੰ ਜਿਹੜਾ ਬਦਨਾਮ ਕੀਤਾ, ਤੇ ਜੇ ਨਾ ਉਹਨਾਂ ਨੇ ਅੱਜ ਪਰਚਾ ਦਰਜ ਕੀਤਾ, ਖਿਲਾਫ ਉਹਦੇ ਕਾਰਵਾਈ ਕੀਤੀ, ਤੇ ਜਿਹੜਾ ਉਹ ਆਪਣੇ ਅਗਲਾ ਐਕਸ਼ਨ ਜਿਹੜਾ ਅੱਜ ਤੋਂ ਪੰਜ ਦਿਨ ਦੇ ਬਾਅਦ ਜਿਹੜਾ ਸਖਤ ਐਕਸ਼ਨ ਜਿਹੜਾ ਉਹ ਆਪਣੇ ਉਲੀਕ ਕੇ ਤੇ ਜਿਹੜਾ Punjab ਸਰਕਾਰ ਤੋਂ ਇਹ ਸਾਂਭਿਆ ਨਹੀਂ ਜਾਣਾ, ਇਹਨੂੰ ਤੁਰੰਤ ਜਿਹੜਾ ਉਹ ਉਹਦੇ ਖਿਲਾਫ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਤੇ ਉਹ ਮਹਾਂਪੁਰਖਾਂ ਨੂੰ ਦੱਸਿਆ ਜਾਵੇ, ਜਾਂ ਉਹ ਅਕਾਲ ਤਖਤ ਸਾਹਿਬ ਤੇ ਜਿਹੜਾ ਨਿੰਦਕ ਹੈ ਜਾਂ ਇੱਥੇ ਆ ਕੇ ਮਾਫੀ ਮੰਗੇ, ਤੇ ਜੇ ਉਹਦੇ ਕੋਲੇ ਕੋਈ ਸਬੂਤ ਹੈ ਉਹ ਸੰਗਤ ਦੇ ਵਿੱਚ ਪੇਸ਼ ਕਰੇ, ਤੇ ਜੇ ਨਹੀਂ ਕਰੂਗਾ ਜਾਂ ਨਹੀਂ ਆ ਕੇ ਮਾਫੀ ਮੰਗੂਗਾ ਤੇ ਫਿਰ ਉਹਨੂੰ ਜਿਹੜਾ ਦੰਡ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਉਹ ਆਪ ਆਪਣੇ ਉਹ ਤਿਆਰ ਰਵੇ। ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਜਿਵੇਂ ਆਪਾਂ ਇਸ ਜਿਹੜਾ ਸਿੱਖੀ ਦਾ ਕੇਂਦਰ ਹੈ, ਜਿੱਥੋਂ ਸੇਧ ਮਿਲਦੀ ਹੈ, ਜਿੱਥੇ ਕੋਈ ਵੀ ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਜਦੋਂ ਮਰਜ਼ੀ ਭਾਵੇਂ ਅੱਧੀ ਰਾਤ ਵੀ ਆਉਣ, ਇੱਥੇ ਇਹੋ ਜਿਹਾ ਕੋਈ ਵੀ ਸਿੰਘ ਨਹੀਂ ਕੋਈ ਜਿਹੜਾ ਕਦੇ ਵੀ ਕੋਈ ਗਲਤ ਕੋਈ ਕੰਮ ਕਰ ਜਾਊਗਾ, ਤੇ ਜੇ ਕੋਈ ਇਹੋ ਜਿਹਾ ਹੋਊਗਾ, ਉਹ ਜਿਹੜਾ ਖਾਲਸਾ ਪੰਥ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਮਾਫ ਨਹੀਂ ਕਰਦੀਆਂ। ਪਰ ਨਾਲ ਜਿਹੜਾ ਜੋ ਜੇ ਕੋਈ ਇਹਨਾਂ ਮਹਾਂਪੁਰਖਾਂ ਦੇ ਜਿਨ੍ਹਾਂ ਦੀਆਂ ਜਿਨ੍ਹਾਂ ਦੀਆਂ ਇੰਨੀਆਂ ਇੰਨੀਆਂ ਪਵਿੱਤਰ ਸੇਵਾਵਾਂ ਨੇ, ਉਹਨਾਂ ਦੇ ਜਿਹੜਾ ਖਿਲਾਫ ਬੋਲਣਾ ਉਹ ਬਹੁਤ ਹੀ ਘਟੀਆ ਕੰਮ ਹੈ। ਦੇਹ ਸੇਵਾ ਬਰ ਮੋਹੇ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਡਰੋ, ਨਾ ਡਰੋ ਅਰ ਸੋ ਜਬ ਜਾਹੇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੈ ਗੁਣ ਤਾਹੇ ਉਚਰੋ, ਜਬ ਆਪ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਸੋ ਨਾਲ ਹੀ ਬੇਨਤੀ ਹੈ, ਮਹਾਂਪੁਰਖਾਂ ਨੇ ਸੇਵਾ ਦੇ ਵਿੱਚ ਜਾਣਾ ਬਾਬਾ ਗੁਰਜੀਤ ਸਿੰਘ ਜੀ ਹੋਰਾਂ ਨੇ, ਤੇ ਜਿਹੜੀ ਅੱਜ ਆਪਾਂ ਗੱਲ ਕਰਨੀ ਹੈ ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਕਰ ਰਿਹਾ, ਤੇ ਮਹਾਂਪੁਰਖਾਂ ਦੇ ਵੱਲ ਜਿਹੜਾ ਕੋਈ ਵੀ ਅੱਖ ਚੁੱਕ ਕੇ ਦੇਖੂਗਾ ਤੇ ਉਹਦਾ ਜਿਹੜਾ ਕਦੇ ਵੀ ਭਲਾ ਨਹੀਂ ਹੋਵੇਗਾ ਤੇ ਨਾ ਉਹਨੂੰ ਕਦੇ ਵੀ ਖਾਲਸਾ ਪੰਥ ਮਾਫ ਕਰੂਗਾ।
ਨਿਹੰਗ ਸਿੰਘ ਹੁੰਦੇ ਸੀ ਤੇ ਉਹਨਾਂ ਦਾ ਤਾਂ ਉਹਨਾਂ ਦੇ ਨਾਲ ਗੂੜਾ ਪਿਆਰ ਆ, ਅੱਜ ਇਹਨਾਂ ਨਾਲ ਵੀ ਹੈ। ਸਾਧ ਸੰਗਤ ਜੀ, ਇਹ ਇਕੱਠ ਕਿਉਂ ਕੀਤਾ ਗਿਆ? ਇਹ ਤਾਂ ਸੱਦਿਆ ਗਿਆ ਸਾਰੀ ਸੰਪਰਦਾ ਨੂੰ, ਸਾਰੇ ਮਹਾਂਪੁਰਸ਼ਾਂ ਨੂੰ, ਸਾਰੀ ਸੰਗਤ ਨੂੰ। ਜਿਹੜੇ ਨਿੰਦਕ ਲੋਕ, ਜਿਹੜੀਆਂ ਮੱਛੀਆਂ ਮੈਲ ਚੱਟਣ ਨੂੰ ਲੱਗੀਆਂ ਵੀਆਂ, ਉਹ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਸਾਡੀ ਆਪਣੀ ਸਰਕਾਰ ਹੈ। ਤੁਸੀਂ ਕਹੋਗੇ ਆਪਣੀ ਸਰਕਾਰ ਕਿਹੜੀ ਹੈ? ਤੁਸੀਂ ਲੋਕਾਂ ਨੇ ਤਾਂ ਵੋਟਾਂ ਪਾ ਕੇ ਜਿਤਾਇਆ ਸਭ ਨੂੰ, ਉਹ ਆਪਣੀ ਸਰਕਾਰ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜੇ ਲੋਕ ਇਸ ਘਰ ਦੀ ਨਿੰਦਿਆ ਕਰਦੇ ਆ, ਇਸ ਘਰ ਨੂੰ ਮਾੜਾ ਕਹਿੰਦੇ ਆ, ਇਸ ਘਰ ਨੂੰ ਨੀਚਾ ਦਿਖਾਉਣ ਦੀ ਗੱਲ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ।